ਇੱਕ ਹੋਰ ਫੈਸਲਿਆਂ ਨੂੰ ਲੈ ਕੇ ਜਾਂ ਇੱਕ ਚਿੰਤਾ ਦੇ ਵਿੱਚ ਸਰਕਾਰ ਹੈ ਕਿ ਇੱਕ ਤਾਂ ਪੰਚਾਇਤੀ ਚੋਣਾਂ ਪਹਿਲਾਂ ਬਹੁਤ ਜ਼ਿਆਦੀਆਂ ਡਿਲੇ ਹੋ ਗਈਆਂ, ਹੁਣ ਕਰਵਾਉਣੀਆਂ ਪੈਣੀਆਂ ਆਖਰਕਾਰ। ਪਰ ਉਹ ਕਰਵਾਉਣ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਜਿਹੜਾ ਇੱਕ ਰਾਖਵਾਂਕਰਨ ਹੁੰਦਾ ਹੈ, ਉਹ ਕਿਹੜੇ ਹਿਸਾਬ ਦੇ ਨਾਲ ਫੈਸਲਾ ਲੈਣ ਜਾ ਰਹੀ ਹੈ ਜਾਂ ਫੈਸਲਾ ਲੈ ਲਿਆ ਗਿਆ, ਉਹ ਵਿਸਥਾਰ ਨਾਲ ਖੋਲ੍ਹ ਕੇ ਦੱਸੀਏ, ਕਿਉਂਕਿ ਪੰਚਾਇਤੀ ਚੋਣਾਂ ਦੇ ਉੱਤੇ ਪੇਂਡੂ ਦਿਹਾਤ ਖੇਤਰ ਬਹੁਤ ਜ਼ਿਆਦਾ ਪੰਜਾਬ ਦਾ, ਉਹਨਾਂ ਸਾਰਿਆਂ ਦੀ ਨਜ਼ਰ ਬਣੀ ਹੋਈ ਹੈ ਕਿ ਸਰਕਾਰ ਕਰ ਕੀ ਰਹੀ ਹੈ।
ਸੰਦੀਪ ਜੀ, ਇਹ ਤੇ ਹੈ ਹੀ ਆ, ਸੂਬੇ ਦੇ ਅੰਦਰ ਤਿੰਨ ਸੌ ਤੇਰਾਂ ਹਜ਼ਾਰ ਦੋ ਸੌ ਪੰਤਾਲੀ ਪੰਚਾਇਤਾਂ ਨੇ ਤੇ ਸਾਰਿਆਂ ਨੂੰ ਇਸ ਟਾਈਮ ਸਾਰਿਆਂ ਦੇ ਜ਼ੋਰ ਲੱਗ ਰਹੇ ਨੇ ਕਿਉਂਕਿ ਸਰਪੰਚ ਬਣਨਾ ਹੈਗਾ। ਪਰ ਦੂਜਾ ਵੱਡਾ ਸਵਾਲ ਹੈ ਕਿ ਵਿਰੋਧੀ ਧਿਰ, ਚਾਹੇ ਸ਼੍ਰੋਮਣੀ ਅਕਾਲੀ ਜਾਂ ਕਾਂਗਰਸ ਪਾਰਟੀ, ਸੁੱਤੇ ਰਹਿ ਗਏ ਕਿ ਜਿੱਦਣ ਇਹ ਬਿੱਲ ਪਾਸ ਕੀਤਾ ਗਿਆ ਕਿਸੇ ਨੇ ਪੜ੍ਹਿਆ ਨਹੀਂ, ਕਿਸੇ ਨੂੰ ਸਮਝ ਨਹੀਂ ਲੱਗੀ ਹੈਗੀ ਕਿ ਸਰਕਾਰ ਕੀ ਖੇਡ ਕਰ ਗਈ। ਸਰਕਾਰ ਨੇ ਇਸ ਕਰਕੇ ਬਿੱਲ ਪੇਸ਼ ਕੀਤਾ ਸੀ ਕਿ ਇਹ ਜਿਹੜਾ ਬਿੱਲ ਆ ਕਿ ਜਿਹੜੇ ਪੰਚਾਇਤੀ ਚੋਣਾਂ ਵਾ ਉਸ ਕੋਈ ਵੀ ਜਿਹੜਾ ਵਾ ਪਾਰਟੀ ਸਿੰਬਲ ਤੇ ਨਹੀਂ ਲੜੂਗਾ। ਪਰ ਜਿਹੜੀ ਅੰਦਰ ਖਾਤੇ ਅਮੈਂਡਮੈਂਟ ਕਰ ਗਏ ਨਾ, ਉਹਦੇ 'ਚ ਵਿਰੋਧੀਆਂ ਨੂੰ ਪਤਾ ਨਹੀਂ ਲੱਗਾਗਾ। ਸਰਕਾਰ ਜਿਹੜੀ ਆ ਉਹ ਹੁਸ਼ਿਆਰੀ ਕਰ ਗਈ ਹੈਗੀ ਤੇ ਵਿਰੋਧੀਆਂ ਦੀ ਲਾਪਰਵਾਹੀ ਕਹਿ ਲਓ ਜਾਂ ਅਵੇਸਲਾਪਨ ਕਹਿ ਲਓ ਜਾਂ ਸਰਕਾਰ ਦੇ ਨਾਲ ਅੱਜ ਕੱਲ੍ਹ ਓਪੋਜੀਸ਼ਨ ਹਾਂ ਤੇ ਹਾਂ ਵਿੱਚ ਮਿਲਾਉਂਦੀ ਹੈਗੀ ਆ। ਅੱਧੇ ਤੇ ਡਰਦੇ ਨਹੀਂ ਕੂੰਦੇ ਹੈਗੇ ਕਿਉਂਕਿ ਜਿਹੜਾ ਬੋਲੂਗਾ ਤੇ ਉਹੀ ਕੁੰਡਾ ਖੋਲੂਗਾ, ਜਿਹੜਾ ਕੂਊਗਾ ਉਹੀ ਫਸ ਜੂਗਾ, ਕਿਉਂਕਿ ਅੱਜ ਕੱਲ੍ਹ bhagwant mann ਸਾਹਿਬ ਸਿੱਧੇ ਹੋਏ ਪਏ ਨੇ ਵਿਰੋਧੀਆਂ ਨੂੰ ਲੈ ਕੇ ਨਾ। ਹੋ ਸਕਦਾ ਕਿ ਕਾਂਗਰਸੀਆਂ ਨੂੰ ਹਾਲੇ ਨਾ ਕੁਝ ਛੇੜਨ ਕਿਉਂਕਿ ਹਰਿਆਣੇ ਦੇ ਵਿੱਚ ਫਿਰ ਸਮਝੌਤੇ ਦੀਆਂ ਗੱਲਾਂ ਹੋ ਰਹੀਆਂ ਨੇ। ਪਰ ਜਿਹੜਾ ਪੰਚਾਇਤੀ ਰਾਜ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਨਾ ਜਿਹੜੀ, ਉਹਦੇ 'ਚ ਇਹ ਹੈ ਕਿ ਅੱਗੇ ਕਾਂਗਰਸ ਵੇਲੇ ਜਾਂ ਪਿਛਲੀਆਂ ਅਕਾਲੀਆਂ ਸਰਕਾਰ ਵੇਲੇ ਵੀ ਕੀ ਹੁੰਦਾ ਸੀ ਕਿ ਜਿਹੜੀ ਪੰਚਾਇਤਾਂ ਦੀ ਜਿਹੜੀ ਰਿਜ਼ਰਵੇਸ਼ਨ ਆ ਉਹਦੀ ਇਕਾਈ ਜਿਹੜੀ ਆ ਉਹ ਡਿਸਟ੍ਰਿਕਟ ਮੰਨਿਆ ਜਾਂਦਾ ਸੀ। ਮੰਨ ਲਓ ਜਿੱਦਾਂ ਫਾਜ਼ਿਲਕਾ ਜ਼ਿਲ੍ਹਾ ਵਾ, ਫਾਜ਼ਿਲਕਾ ਜ਼ਿਲ੍ਹੇ ਦੀ ਇੱਕ ਪੂਰੀ ਦੀ ਆਬਾਦੀ, ਉਹਦੇ 'ਚ ਕਿੰਨੀ ਐਸਸੀ ਆਬਾਦੀ ਆ, ਕਿੰਨੀ ਰਿਜ਼ਰਵੇਸ਼ਨ ਆਉਂਦੀ ਆ, ਉਹ ਆਧਾਰ ਮੰਨਿਆ ਜਾਂਦਾ ਸੀ। ਹੁਣ ਕਈ ਪਿੰਡ ਮੰਨ ਲਓ ਐਸਸੀ ਭਾਈਚਾਰਾ ਜ਼ਿਆਦਾ ਵੱਸਦਾ ਹੈਗਾ, ਕਿਤੇ ਨਹੀਂ ਵੱਸਦਾ ਹੈਗਾ, ਉਹ ਬੇਸ ਬਣਾ ਕੇ ਹੀ ਜਿਹੜਾ ਰਾਖਵਾਂਕਰਨ ਤਿਆਰ ਕੀਤਾ ਜਾਂਦਾ ਸੀ। ਉਹਨੂੰ ਰੋਟੇਸ਼ਨ ਪੀਰੀਅਡ ਕਹਿੰਦੇ ਸੀ, ਰੋਸਟਰ ਕਹਿੰਦੇ ਸੀ। ਕਿ ਮੰਨ ਕੇ ਚਲੋ ਇੱਕ ਆਪਾਂ ਪਿੰਡ ਕਹਿੰਦੇ ਕਿ ਕੋਈ ਨੱਥੇ ਵਾਲੀ ਪਿੰਡ ਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਸੀ ਜਨਰਲ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਪੁਰਸ਼ ਵਾਸਤੇ ਰਾਖਵਾਂ। ਅਗਲੀ ਵਾਰ ਕਿਹਦੇ ਵਾਸਤੇ ਆਉਣਾ ਸੀ? ਐਸਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਪੁਰਸ਼ ਦੇ ਨਾਲ। ਫਿਰ ਕਿਹਦੇ ਆਉਣਾ ਸੀ? ਜਨਰਲ ਔਰਤ ਵਾਸਤੇ, ਫਿਰ ਐਸਸੀ ਔਰਤ ਵਾਸਤੇ। ਚਾਰ ਤਰ੍ਹਾਂ ਦੇ ਰੋਟੇਸ਼ਨ ਜਾਂ ਰੋਸਟਰ ਤਿਆਰ ਹੁੰਦੇ ਨੇ, ਦੋ ਵਾਰਾਂ ਬੰਦਿਆਂ ਵਾਸਤੇ, ਇੱਕ ਵਾਰ ਜਨਰਲ ਕੈਟਾਗਰੀ, ਇੱਕ ਵਾਰੀ ਰਿਜ਼ਰਵ ਕੈਟਾਗਰੀ, ਦੋ ਵਾਰ ਬੀਬੀਆਂ ਵਾਸਤੇ, ਇੱਕ ਵਾਰ ਐਸਸੀ ਭਾਈਚਾਰੇ ਨਾਲ, ਇੱਕ ਜਨਰਲ ਭਾਈਚਾਰੇ। ਇਹ ਹੁਣ ਤੱਕ ਚੱਲਦਾ ਆ ਰਿਹਾ ਸੀ। ਹੁਣ ਸਰਕਾਰ ਨੇ ਜਿਹੜੀ ਬੀਤੇ ਦਿਨ ਵਿਧਾਨ ਸਭਾ 'ਚ ਬਿੱਲ ਪਾਸ ਕਰਵਾ ਲਿਆ, ਜਿਹੜੇ ਵਿਰੋਧੀ ਸੁੱਤੇ ਰਹਿ ਗਏ ਨੇ, ਉਹਨਾਂ ਨੂੰ ਸਮਝ ਨਹੀਂ ਲੱਗੀ ਹੈਗੀ। ਹੁਣ ਰਾਖਵਾਂਕਰਨ ਉਹੀ ਰਹੇਗਾ, ਲੇਕਿਨ ਹੁਣ ਬੇਸ ਬਦਲ ਦਿੱਤਾ। ਅੱਗੇ ਸੀ ਡਿਸਟ੍ਰਿਕਟ, ਜ਼ਿਲ੍ਹਾ ਬੇਸ ਸੀ, ਹੁਣ ਕਰਤਾ ਬਲਾਕ ਬੇਸ। ਹੁਣ ਬਲਾਕ ਦੇ ਆਧਾਰ ਤੇ ਰਾਖਵਾਂਕਰਨ ਕਰ ਦਿੱਤਾ ਗਿਆ। ਉਹਦੇ 'ਚ ਹੁਣ ਮਤਲਬ ਰਾਖਵਾਂਕਰਨ ਤੇ ਰਹੇਗਾ ਕਿ ਜੇ ਪੰਚਾਇਤ ਰਿਜ਼ਰਵ ਔਰਤ ਵਾਸਤੇ ਜਾਂ ਲੇਡੀ ਵਾਸਤੇ ਰਿਜ਼ਰਵ ਹੀ ਰਹੇਗੀ, ਪਰ ਨਵੇਂ ਸਿਰੋਂ ਰੋਸਟਰ ਤਿਆਰ ਹੋ ਗਿਆ। ਮਤਲਬ ਹੁਣ ਸਰਕਾਰ ਨੇ ਪਿਛਲੇ ਜਿਹੜਾ ਰੋਸਟਰ ਸੀ ਉਹ 'ਤੇ ਮਾਰਤਾ ਕਾਂਟਾ, ਉਹਨੂੰ ਜ਼ੀਰੋ ਕਰ ਦਿੱਤਾ ਹੈਗਾ। ਨਵਾਂ ਰੋਸਟਰ ਤਿਆਰ ਹੋ ਗਿਆ। ਨਵੇਂ ਰੋਸਟਰ ਦੇ ਵਿੱਚ ਕੀ ਹੈ, ਇੱਕ ਤੇ ਐਮ ਐਲ ਏਜ਼ ਨੂੰ ਬੜੀਆਂ ਪਾਵਰਾਂ ਮਿਲ ਜਾਣ। ਅੱਗੇ ਪਾਵਰਾਂ ਸੀ ਡਿਪਟੀ ਕਮਿਸ਼ਨਰ ਕੋਲ, ਹੁਣ ਲੋਕਲ ਲੈਵਲ ਤੇ ਡਿਪਟੀ ਕਮਿਸ਼ਨਰ ਜਿਹੜਾ ਆਲਮੋਸਟ ਇੱਕ ਆਈ ਏ ਐਸ ਆਫੀਸਰ ਹੁੰਦਾ, ਉਹ ਜ਼ਿਆਦਾ ਕਿਤੇ ਐਮ ਐਲ ਏ ਨੂੰ ਪਰਵਾਹ ਨਹੀਂ ਕਰਦਾ। ਹਾਂ, ਜੇ ਉਸ ਇਲਾਕੇ ਦੇ ਵਿੱਚ ਕੋਈ ਮੰਤਰੀ ਸਟਰੋਂਗ ਆ, ਉਹ ਆਪਣੇ ਹਲਕੇ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਪਿੰਡ ਪੁੰਡ ਕਰਵਾ ਜਾਂਦਾ ਸੀ। ਹੁਣ ਐਮ ਐਲ ਏ ਕੋਲ ਪਾਵਰਾਂ ਆ ਗਈਆਂ ਨੇ। ਹੁਣ ਬਲਾਕ ਦੇ ਵਿੱਚ ਕੌਣ ਕਰੂਗਾ? ਐਸ ਡੀ ਐਮ ਕਰੂਗਾ ਜਾਂ ਬੀਡੀਪੀਓ ਕਰੂਗਾ। ਹੁਣ ਐਮ ਐਲ ਏ ਕੀ ਕਹੂਗਾ ਕਿ ਜਿੱਥੇ ਤੇ ਉਹਨੂੰ ਲੱਗਾ ਕਿ ਮੇਰੀ ਜਿਹੜੀ ਮੇਰਾ ਜਿਹੜਾ ਬੰਦਾ ਉਹ ਸਰਪੰਚ ਨਹੀਂ ਬਣ ਸਕਦਾ ਹੈਗਾ, ਮੰਨ ਲਓ ਕੋਈ ਪਿੰਡ ਆ, ਪਿੰਡ ਕੋਈ ਨੱਥਾ ਸਿੰਘ ਪਿੰਡ ਆ, ਉਸ ਪਿੰਡ ਦੇ ਵਿੱਚ ਐਮ ਐਲ ਏ ਦੇ ਮੁਤਾਬਕ ਕੋਈ ਜਨਰਲ ਕੈਟਾਗਰੀ ਵਾਲਾ ਬੰਦਾ ਨਹੀਂ ਲੱਭਾ ਹੈਗਾ, ਉਹ ਫਿਰ ਕੋਈ ਐਸਸੀ ਉਸ ਪਿੰਡ ਨੂੰ ਉਹ ਰਿਜ਼ਰਵ ਕਰ ਸਕਦਾ। ਜੇ ਉੱਥੇ ਗਰੁੱਪਬਾਜੀ ਜ਼ਿਆਦਾ ਹੋ ਗਈ ਆ, ਉਹ ਲੇਡੀ ਰਿਜ਼ਰਵ ਕਰ ਦੂ ਜਾਂ ਲੇਡੀ ਜਨਰਲ ਕਰ ਦੂਗਾ ਨਾ, ਕਿਉਂਕਿ ਜ਼ਿਆਦਾ ਜਦੋਂ ਜਨਰਲ ਕੈਟਾਗਰੀ ਵਾਲਾ ਉੱਥੇ ਜ਼ਿਆਦਾ ਜ਼ੋਰ ਲੱਗਦਾ ਹੈਗਾ। ਤੇ ਮੋਸਟਲੀ ਉੱਥੇ ਪਿੰਡਾਂ ਦੇ ਉਹੀ ਆ ਜਿਹਦੇ ਕੋਲ ਚਾਰ ਛਿੱਲੜ ਹੈਗੇ, ਚਾਰ ਕਿੱਲੇ ਹੈਗੇ ਨੇ, ਜਿਹੜੇ ਐਮ ਐਲ ਏ ਦੀ ਆਓ ਭਗਤ ਸੇਵਾ ਚੰਗੀ ਕਰ ਕਰ ਸਕਦੇ ਨੇ, ਤਣੋਂ ਵੀ ਤੇ ਮਣੋਂ ਵੀ ਤੇ ਧਣੋਂ ਵੀ, ਹੈ ਨਾ। ਉਹਨਾਂ ਦੇ ਮੁਤਾਬਕ ਪਿੰਡ ਦਾ ਰੋਸਟਰ ਤਿਆਰ ਹੁੰਦਾ ਕਿ ਇਸ ਵਾਰ ਪਿੰਡ ਨੂੰ ਇਸ ਵਾਰ ਜਨਰਲ ਬਣਾ ਦਿਓ ਜਾਂ ਐਸਸੀ ਬਣਾ ਦਿਓ। ਹੁਣ ਆਹ ਜਿਹੜਾ ਨਾ ਇਹ ਨਵੇਂ ਸਿਰੇ ਤੋਂ ਰੋਸਟਰ ਤਿਆਰ ਹੋ ਗਿਆ, ਰਿਜ਼ਰਵੇਸ਼ਨ ਉਹੀ ਰਹੇਗੀ, ਪਰ ਹੁਣ ਇਹ ਹੈ ਕਿ ਜਿੱਦਾਂ ਤੁਹਾਡਾ ਪਿੰਡ ਇਸ ਵਾਰ ਜਨਰਲ ਆ ਨਾ, ਜੇ ਤੇ ਐਮ ਐਲ ਏ ਨੂੰ ਲੱਗਾ ਕਿ ਮੇਰੇ ਹਿਸਾਬ ਨਾਲ ਪੰਚਾਇਤ ਬਣੂਗੀ ਫਿਰ ਠੀਕ ਹੈ, ਨਹੀਂ ਤਾਂ ਉੱਥੇ ਰਿਜ਼ਰਵ ਕਰ ਦੂਗਾ। ਜੇ ਉੱਥੇ ਰਿਜ਼ਰਵ ਆ ਤੇ ਜੇ ਕਿਸੇ ਉੱਥੇ ਚਾਰ ਜਰ ਕੋਈ ਛਿੱਲੜ ਆ ਗਏ ਨੇ ਤੇ ਐਮ ਐਲ ਏ ਕਹੂਗਾ ਜੀ ਇਸ ਵਾਰ ਜਨਰਲ ਕਰ ਦਿਓ। ਇਸ ਹਿਸਾਬ ਨਾਲ ਜਿਹੜੇ ਨਵੇਂ ਸਿਰੋਂ ਜਿਹੜੀ ਇਹ ਸਿਆਸੀ ਖੇਡ ਖੇਡੀ ਜਾ ਰਹੀ ਹੈ, ਇਹਦੇ 'ਚ ਇਸੇ ਕਰਕੇ aam aadmi party ਦੋ ਤਰ੍ਹਾਂ ਦੇ ਬੈਨੀਫਿਟ ਲੈ ਗਈ ਹੈ। ਇੱਕ ਤੇ ਕਿ ਕੱਲ੍ਹ ਨੂੰ ਜੇ ਇਹਨਾਂ ਦੀਆਂ ਪੰਚਾਇਤਾਂ ਨਾ ਬਣੀਆਂ, ਜੇ ਤੇ ਇਲੈਕਸ਼ਨ ਹੋ ਜਾਂਦੀ ਚੋਣ ਨਿਸ਼ਾਨ ਤੇ, ਤੇ ਫਿਰ ਇਹਨਾਂ ਦੇ ਇਹਨਾਂ ਲੱਗਣਾ, ਕਿਉਂਕਿ aam aadmi party ਦਾ ਅਜੇ ਤੱਕ ਪਿੰਡਾਂ 'ਚ ਕਾਡਰ ਨਹੀਂ ਹੈਗਾ। ਇਸ ਕਰਕੇ ਇਹਨਾਂ ਨੇ ਅਮੈਂਡਮੈਂਟ ਕਰਤੀ ਕਿ ਇਸ ਵਾਰ ਅਸੀਂ ਜੇ ਜਿਹੜੇ ਸਾਡੇ ਵੀ ਨਾ ਹੋਏ ਸਰਪੰਚ ਚੁਣੇ ਗਏ, ਤੇ ਫਿਰ ਵੀ ਅੰਕੜੇ ਕਹਿ ਦੇਣ ਕਿ ਤੇਰਾਂ ਹਜ਼ਾਰ ਤੋਂ ਜੀ ਸੱਤ ਹਜ਼ਾਰ ਪੰਚਾਇਤਾਂ aam aadmi party ਦੀਆਂ ਬਣ ਗਈਆਂ, ਕਿਉਂਕਿ ਜਿੱਤਣ ਤੋਂ ਬਾਅਦ ਐਮ ਐਲ ਏ ਦੀ ਵੀ ਜੁੱਤੀ ਕੰਮ ਕਰਦੀ ਹੈਗੀ ਆ। ਜੇ ਐਮ ਐਲ ਏ ਦੀ ਜੁੱਤੀ ਤੋਂ ਕੋਈ ਨਹੀਂ ਡਰੂਗਾ ਤੇ ਫਿਰ ਡਰਾਵਾ ਸਭ ਤੋਂ ਜ਼ਿਆਦਾ ਕਿਹਦਾ ਹੁੰਦਾ? ਪੁਲਿਸ ਦਾ। ਐਸ ਐਚ ਓ ਇੱਕ ਸਰਪੰਚ ਨੂੰ ਦਬਕਾ ਮਾਰੂਗਾ ਵੀ ਜਿਵੇਂ ਐਮ ਐਲ ਏ ਕਹਿੰਦਾ ਹੈਗਾ ਉੱਦਾਂ ਕਰ, ਤੇ ਫਿਰ ਇਹ ਖਬਰਾਂ ਛਪ ਜਾਣਗੀਆਂ ਕਿ ਪਹਿਲੀ ਦਫਾ ਵੀਹ ਸੌ ਬਾਈ ਦੇ ਵਿੱਚ aam aadmi party ਨੂੰ ਬਾਨਵੇਂ ਐਮ ਐਲ ਏ ਮਿਲੇ ਸੀ ਤੇ aam aadmi party ਦੇ ਜੀ ਦਸ ਹਜ਼ਾਰ ਸਰਪੰਚ ਬਣ ਗਏ ਹੈਗੇ। ਫਿਰ ਇਹ ਖਬਰਾਂ ਛਪਣਗੀਆਂ। ਪਹਿਲੀ ਤਾਂ ਗੱਲ, ਪੰਜਾਬ ਸਰਕਾਰ ਨੇ ਇਲੈਕਸ਼ਨ ਹੀ ਬੜੀ ਲੇਟ ਕਰਵਾਈ। ਆਖਰੀ ਇਲੈਕਸ਼ਨ ਦਸੰਬਰ ਦੋ ਹਜ਼ਾਰ ਅਠਾਰਾਂ ਚ ਹੋਈ ਸੀ ਤੇ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਬਣਨੀ ਚਾਹੀਦੀ ਸੀ ਨਾ।
ਤੇਈ ਵੀ ਗਿਆ ਤੇ ਚੌਵੀ ਵੀ ਖਤਮ ਹੋਣ ਵਾਲਾ ਹੋ ਗਿਆ। ਮਤਲਬ ਹੁਣ ਜਾ ਕੇ ਸਤੰਬ ਅਕਤੂਬਰ ਨਵੰਬਰ 'ਚ ਵੋਟਾਂ ਪੈਣਗੀਆਂ ਤੇ ਪਤਾ ਸਰਕਾਰ ਡੇਢ ਦੋ ਸਾਲ ਤੋਂ ਲੇਟ ਹੀ ਕਰਵਾ ਗਈ ਇਲੈਕਸ਼ਨ।
ਇਹ ਤਾਂ ਸਰਕਾਰ ਲਈ ਐਂ ਹੋਇਆ ਪਿਆ ਕਿ ਲੋਕ ਸਭਾ ਦੀ ਚੋਣ ਮਾਇਨੇ ਨਹੀਂ ਰੱਖਦੀ, ਵਿਧਾਨ ਸਭਾ ਦੀ ਚੋਣ ਅੱਗੇ ਆਉਣੀ ਹੈ, ਦੂਜੀਆਂ ਚੋਣਾਂ ਮਾਇਨੇ ਰੱਖਦੀਆਂ, ਪੰਚਾਇਤੀ ਚੋਣ ਦੇ ਉੱਤੇ ਸਭ ਤੋਂ ਵੱਧ ਜ਼ੋਰ ਲੱਗਿਆ ਪਿਆ। ਨਵੇਂ ਨਵੇਂ ਢੰਗ ਤਰੀਕੇ ਲੱਭੇ ਜਾ ਰਹੇ ਆ ਸਰਕਾਰ ਵੱਲੋਂ ਕਿ ਕਿਵੇਂ ਕਰਾਈਏ, ਕਦੋਂ ਕਰਾਈਏ।
ਦੇਖੋ, aam aadmi party ਨੂੰ ਇੱਕ ਤੇ ਸਮਝ ਲੱਗ ਗਈ ਕਿ ਸਾਡਾ ਕਾਡਰ ਨਹੀਂ ਹੈਗਾ, ਕਿਸੇ ਵੀ ਪਿੰਡ ਦੇ ਵਿੱਚ ਇੰਨਾ ਕਾਡਰ ਨਹੀਂ ਹੈਗਾ। ਉਹ ਜਿਹੜੇ ਪਿੰਡ ਦੇ ਵਿੱਚ ਨਾ, ਕਿਉਂਕਿ ਆਪਾਂ ਪਿੰਡਾਂ ਦੇ ਰਹਿਣ ਵਾਲੇ, ਆਪਾਂ ਨੂੰ ਪਤਾ ਤਿੰਨ ਚਾਰ ਪਰਸੈਂਟ ਜਾਂ ਤਿੰਨ ਚਾਰ ਲੋਕ ਇਹੋ ਜਿਹੇ ਹੁੰਦੇ ਨੇ, ਉਹ ਫਸਲੇ ਜਿਹੇ ਹੁੰਦੇ ਨੇ ਵੀ ਉਹਨਾਂ ਨੇ ਅਕਾਲੀਆਂ ਨੂੰ ਵੀ ਗਾਲਾਂ ਕੱਢਣੀਆਂ ਹੁੰਦੀਆਂ, ਉਹਨਾਂ ਨੇ ਕਾਂਗਰਸ ਨੂੰ ਵੀ ਕੱਢਿਆ, ਉਹਨਾਂ ਨੇ ਜਿੱਤਣ ਵਾਲਿਆਂ ਨੂੰ ਵੀ ਕੱਢੇ, ਉਹਨਾਂ ਨੇ ਹਾਰਨ ਵਾਲਿਆਂ ਨੂੰ ਕੱਢੇ ਨੇ। ਉਹ ਇੱਕ ਇੱਕ ਧੜਾ ਜਿਹਾ ਬਣ ਗਿਆ, ਉਹ ਪਰਮਾਨੈਂਟ ਧੜਾ ਨਹੀਂ ਹੁੰਦਾ। ਉਹ ਹੁੰਦੇ ਉਹ ਜਿਹੜੇ ਧੌਣ ਚ ਕਿੱਲਾ ਜਿਨ੍ਹਾਂ ਦੇ ਫਸਿਆ ਹੁੰਦਾ, ਉਹ ਵਾਲੇ ਲੋਕ ਹੁੰਦੇ ਨੇ। ਤੇ aam aadmi party ਨੂੰ ਪਤਾ ਲੱਗ ਗਿਆ ਕਿ ਵੀਹ ਸੌ ਬਾਈ ਦੇ ਵਿੱਚ ਸੀ ਇੱਕ ਹਵਾ, ਅਕਾਲੀਆਂ ਤੇ ਕਾਂਗਰਸੀਆਂ ਪ੍ਰਤੀ ਸੀ ਗੁੱਸਾ, ਲੋਕਾਂ ਨੇ ਉਹ ਗੁੱਸਾ ਕੱਢ ਲਿਆ, ਜਾਂ ਕਹਿ ਦਿਓ ਕਿ ਲੋਕਾਂ ਦੀ ਜਿਹੜੀ ਖੁਰਕ ਮਰ ਗਈ, ਜਾਂ ਜਿਹੜੀ ਲੋਕ ਜਿਹੜੇ ਬੜੇ ਇੱਕ ਥਰਡ ਫਰੰਟ ਦੀ ਆਸ ਕਰਕੇ ਉਹਨਾਂ ਦੀਆਂ ਇੱਛਾਵਾਂ ਤਾਂ ਹੋ ਗਈਆਂ ਖਤਮ। ਕਿਉਂਕਿ ਜੇ ਉਹਨਾਂ ਦੀ ਖੁਰਕ ਨਾ ਮਰਦੀ ਤੇ ਫਿਰ aam aadmi party ਨੂੰ ਲੋਕ ਸਭਾ ਦੇ ਵਿੱਚ ਤੇਰਾਂ ਚੋਂ ਘੱਟੋ ਘੱਟ ਅੱਠ ਨੌ ਸੀਟਾਂ ਆਉਣੀਆਂ ਚਾਹੀਦੀਆਂ ਸੀ, ਉਹ ਨਹੀਂ ਆਈਆਂ ਆਈਆਂ। ਇਸ ਕਰਕੇ ਹੁਣ ਜਿਹੜੇ ਪਿੰਡਾਂ ਦੇ ਵਿੱਚ ਸਰਕਾਰ ਦਾ ਜ਼ੋਰ ਲੱਗਾ ਕਿ ਇਸੇ ਕਰਕੇ ਤੇ ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਇਹ ਪਾਸ ਕਰਵਾ ਦਿੱਤਾ ਕਿ ਪੰਚਾਇਤੀ ਚੋਣਾਂ ਪਾਰਟੀ ਸਿੰਬਲ ਤੇ ਨਹੀਂ ਹੋਣੀਆਂ। ਹਾਲਾਂਕਿ ਪਿਛਲੇ ਤੀਹਾਂ ਸਾਲਾਂ ਤੋਂ ਤਾਂ ਮੈਂ ਵੀ ਨਹੀਂ ਦੇਖੀਆਂ ਕਿ ਕਿਸੇ ਪੰਚਾਇਤੀ ਚੋਣਾਂ ਪਾਰਟੀ ਸਿੰਬਲ ਤੇ ਲੜੀਆਂ ਹੋਣ। ਇੱਕ ਤੇ ਹੁਣ ਜਿੰਨੇ ਵੀ ਸਰਪੰਚ ਜਿੱਤਣਗੇ, aam aadmi party ਕਹੇਗੀ ਸਾਡੇ ਹੀ ਆ, ਇਹਨਾਂ ਨੂੰ ਵੱਡਾ ਭਰਮ ਭੁਲੇਖਾ ਪਾਲ ਕੇ ਬੈਠੇਗੀ। ਦੂਜੀ ਗੱਲ, ਇਹਨਾਂ ਦਾ ਕੋਈ ਧੜਾ ਹੈ ਨਹੀਂ ਸੀ, ਇਸ ਕਰਕੇ ਨਾ ਵੀ ਧੜੇਬਾਜ਼ੀ ਨਹੀਂ ਹੈ। ਵੀ ਜੇ ਪਿੰਡਾਂ ਦੇ ਵਿੱਚ ਧੜੇਬਾਜ਼ੀ ਨਹੀਂ ਤੇ ਫਿਰ ਐਮ ਐਲ ਏ ਦੀਆਂ ਵੋਟਾਂ ਤੇ ਧੜੇਬਾਜ਼ੀ ਕਿਉਂ ਹੁੰਦੀ ਆ? ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵਿੱਚ ਕਿਉਂ ਧੜੇਬਾਜ਼ੀ ਹੁੰਦੀ? ਖੁਦ ਵੀ ਸਾਡੇ ਹੀ ਜਿੱਤਣ, ਤੇ ਜੇ ਬਗਾਨਿਆਂ ਦੇ ਜਿੱਤਣਗੇ ਤਾਂ ਅਸੀਂ ਡਰਾ ਧਮਕਾ ਕੇ ਕਹਿ ਲਾਂਗੇ ਕਿ ਸਾਡੇ ਆ ਸਾਡੇ ਵੱਲ ਆ ਜਾਓ, ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਫੰਡ ਦੇਵਾਂਗੇ। ਹੱਲੇ ਤੱਕ ਤੇ ਪਿਛਲੇ ਅਠਾਈਆਂ ਮਹੀਨਿਆਂ ਤੋਂ ਐਮ ਐਲ ਏ ਵੀ ਚੀਕਾਂ ਮਾਰਦੇ ਨੇ, ਮੰਤਰੀ ਵੀ ਮਾਰਦੇ ਚੀਕਾਂ ਕਿ ਫੰਡ ਸਾਨੂੰ ਫੰਡ ਨਹੀਂ ਮਿਲਿਆ ਗੇ। ਹੁਣ ਜਾ ਕੇ ਮੁੱਖ ਮੰਤਰੀ bhagwant mann ਸਾਹਿਬ ਨੇ ਇੱਕ ਹਲਕੇ ਦੇ ਵਿੱਚ ਪਚਵੰਜਾ ਪਚਵੰਜਾ, ਪੰਜਾਹ ਪੰਜਾਹ ਜਾਂ ਸੱਠ ਸੱਠ ਲੱਖ ਰੁਪਈਆ ਦਿੱਤਾ ਹੈਗਾ। ਇਸ ਕਰਕੇ ਹੁਣ ਪਿੰਡਾਂ ਦੇ ਵਿੱਚ ਜ਼ੋਰ ਲਾਇਆ ਜਾ ਰਿਹਾ ਕਿ ਐਮ ਐਲ ਏ ਦੇ ਕਹਿਣ ਤੇ ਹੀ ਪੰਚਾਇਤਾਂ ਬਣਨ, ਤੇ ਜਿਹੜੇ aam aadmi party ਦੇ ਜਿਹੜੇ ਵਰਕਰ ਹੋਣਗੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਵੀ ਜਿੱਥੇ ਲੱਗਾ ਕਿ ਅਕਾਲੀ ਦਲ ਦਾ ਬੰਦਾ ਸਟਰੋਂਗ ਆ ਪਿੰਡ ਦੇ ਵਿੱਚ, ਜਾਂ ਜਿੱਥੇ ਲੱਗਾ ਕਿ ਕਾਂਗਰਸ ਪਾਰਟੀ ਦਾ ਬੰਦਾ ਪਿੰਡ ਦੇ ਵਿੱਚ ਬੜਾ ਸਟਰੋਂਗ ਆ, ਉੱਥੇ ਫਿਰ ਇਹ ਰਿਜ਼ਰਵ ਕਰ ਦੇਣਗੇ, ਆਪਣੇ ਹਿਸਾਬ ਨਾਲ ਕਰਨਗੇ, ਰੋਸਟਰ ਆਪਣੇ ਹਿਸਾਬ ਨਾਲ ਕਰਨਗੇ। ਤੇ ਜੇ ਉੱਥੇ ਕੋਈ ਧੜੱਲੇਦਾਰ ਬੰਦਾ, ਕੋਈ ਕਾਂਗਰਸੀ ਜਾਂ ਅਕਾਲੀ ਦਲ ਆ, ਜਿਹਨੂੰ ਇਹਨਾਂ ਨੂੰ ਲੱਗਾ ਕਿ ਉਹ ਬੰਦਾ ਜਿੱਤ ਸਕਦਾ, ਉਹਨੂੰ ਪਹਿਲਾਂ ਆਪਣੇ 'ਚ ਸ਼ਾਮਲ ਕਰ ਲੈਣਗੇ ਵੀ ਸਰਪੰਚ ਤੂੰ ਬਣ ਜਾ, ਤੇਰੇ ਕਹਿਣ ਤੇ ਪਿੰਡ ਦੇ ਕੰਮ ਹੋਣਗੇ, ਤੇਰੇ ਕਹਿਣ ਤੇ ਐਮ ਐਲ ਏ ਚੱਲੂਗਾ, ਐਮ ਐਲ ਏ ਨੇ ਜੇ ਪਿੰਡ 'ਚ ਵੀ ਆਉਣਾ ਤੇ ਤੇਰੇ ਘਰ ਆਇਆ ਕਰੂਗਾ।
ਤੇਰੀ ਆਓ ਭਗਤ ਚੰਗੀ ਹੋਊਗੀ, ਤੂੰ ਹੀ ਇਸ ਪਿੰਡ ਦਾ ਮੁੱਖ ਮੰਤਰੀ ਹੋਏਗਾ। ਫਿਰ ਇਹ ਜਿਹੜਾ ਇਸ ਕਰਕੇ ਸਰਕਾਰ ਦਾ ਜਿਹੜਾ ਜ਼ੋਰ ਲੱਗਾ ਹੈਗਾ, ਇਸ ਕਰਕੇ ਸਰਕਾਰ ਨੇ ਇੱਕ ਕਹਿੰਦੇ ਨੇ ਇੱਕ ਤੀਰ ਦੋ ਕਮਾਨ, ਉਹ ਨਿਸ਼ਾਨੇ ਲਾ ਤੇ ਵਿਰੋਧੀਆਂ ਨੂੰ ਪਤਾ ਨਹੀਂ ਲੱਗਾ। ਅਮੈਂਡਮੈਂਟ ਵੀ ਕਰਵਾ ਲਈ ਕਿ ਕੱਲ੍ਹ ਨੂੰ ਜਦੋਂ ਰਿਜ਼ਲਟ ਆਉਣਗੇ ਕਹਿਣਗੇ ਸਾਡੀਆਂ ਪੰਚਾਇਤਾਂ ਜਿੱਤ ਜਿੱਤ ਗਈਆਂ। ਦੂਜੀ ਗੱਲ, ਰੋਸਟਰ ਨਵੇਂ ਸਿਰ ਤੋਂ ਤਿਆਰ ਹੋ ਗਿਆ, ਉਹਦੇ ਨਾਲ ਕਈਆਂ ਦਾ ਹੱਕ ਵੀ ਮਾਰਿਆ ਗਿਆ, ਕਿਉਂਕਿ ਕਈ ਤਿਆਰੀ ਕਰਕੇ ਬੈਠੇ ਹੋਣਗੇ ਕਿ ਹੁਣ ਜੀ ਰਿਜ਼ਰਵ ਸੀ ਪਿੰਡ ਮੰਨ ਕੇ ਚੱਲੋ, ਤੇ ਅਗਲੀ ਵਾਰ ਜਿਹੜਾ ਵਾ ਉਹ ਜਰਨਲ ਹੋ ਜਾਊਗਾ, ਜਾਂ ਜਿਹੜਾ ਜਰਨਲ ਸੀ ਉਹ ਅਗਲੀ ਵਾਰ ਰਿਜ਼ਰਵ ਹੋ ਗਿਆ। ਹੁਣ ਇਹਨਾਂ ਨਵੇਂ ਸਿਰੋਂ ਆਪਣੇ ਹਿਸਾਬ ਦੇ ਨਾਲ ਐਮ ਐਲ ਏ ਦੇ ਮੁਤਾਬਕ ਹੀ ਪਿੰਡਾਂ ਦਾ ਜਿਹੜਾ ਵਾ ਰਾਖਵਾਂਕਰਨ ਦਾ ਜਿਹੜਾ ਰੋਸਟਰ ਤਿਆਰ ਹੋਊਗਾ।